ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ YouTube channel ਅਤੇ Facebook page Amrit Dairy Farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਪਹਿਲਣ ਮੱਝ ਦਿਖਾਉਣੀ ਆ, ਗੱਭਣ ਮੱਝ ਆ, ਜਿਹਦੇ ਥੋੜ੍ਹੇ ਜਿਹੇ ਦਿਨ ਬਾਕੀ ਰਹਿੰਦੇ ਆ। ਬਾਕੀ ਆਪਾਂ ਸਾਰੀ ਡਿਟੇਲ ਜਿਹੜੀ ਉਹ ਬਾਈ ਤੋਂ ਲੈਂਦੇ ਆ। ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਆਓ ਬਾਈ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ?
ਬਾਈ ਮੇਰਾ ਨਾਮ ਹਰਜੀਵਨ ਸਿੰਘ ਕਿੰਗਰਾ।
ਠੀਕ ਹੈ ਜੀ, ਤੇ ਆਪਣੀ ਝੋਟੀ ਇਹ ਪਹਿਲਣ ਬਾਈ?
ਹਾਂਜੀ।
ਤੇ ਠੀਕ ਹੈ, ਤੇ ਮਾਂ ਦਾ ਇਹਦਾ ਰਿਕਾਰਡ ਬਾਈ?
ਮਾਂ ਦਾ 16 ਕੁਛ ਉੱਤੇ ਹੈ ਜੀ, 16 ਲੀਟਰ।
ਠੀਕ ਹੈ, ਠੀਕ ਹੈ। ਕਿੰਨੇ ਕੁ ਦਿਨ ਬਾਕੀ ਇਹਦੇ ਰਹਿੰਦੇ ਆ ਬਾਈ?
ਇਹ 1 ਤਰੀਕ ਨੂੰ, 11 ਤਰੀਕ ਨੂੰ ਦਿਨ ਪੂਰੇ ਹੈ ਜੀ।
ਠੀਕ ਹੈ, ਘਰ ਦੀ ਹੈ ਕਿ ਆਪਣੀ ਖਰੀਦੀ ਵੀ ਹੈ ਕੋਈ?
ਇਹ ਆਪਣੇ ਘਰ ਦੀ ਹੈ ਜੀ, ਪਹਿਲਣ ਝੋਟੀ।
ਠੀਕ ਹੈ, ਠੀਕ ਹੈ। ਤੇ 11 ਤਰੀਕ ਨੂੰ ਦਿਨ ਪੂਰੇ ਇਹਦੇ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਤੇ ਆਪਾਂ ਤੋਰ ਕੇ ਦਿਖਾਉਂਦੇ ਹਾਂ ਮੱਝ।
94630 ਜੀ।
ਠੀਕ ਹੈ ਜੀ।
24431।
ਠੀਕ ਹੈ, ਦੁਬਾਰਾ ਫਿਰ ਬੋਲ ਦਿਓ ਜੀ।
94630 ਜੀ, 24431।
ਇਹ ਬਾਈ ਦਾ ਕੰਟੈਕਟ ਨੰਬਰ ਆ। ਰੇਟ ਦੋਸਤੋ ਫੋਨ ਦੇ ਉੱਤੇ ਹੋਊਗਾ। ਆਓ ਤੁਹਾਨੂੰ ਵੀਡੀਓ 'ਚ ਮੱਝ ਦਿਖਾਉਂਦੇ ਆ। ਤੋਰੇ ਬਾਈ ਮਾੜੀ ਜੀ। ਦੰਦੋਂ ਬਾਈ ਚੌਗੀ ਆ ਇਹ। ਸਰੀਰ ਦੀ ਬਣਤਰ ਤੁਸੀਂ ਦੇਖ ਲਓ। ਥਣ ਲੇਵਾ ਦੋਸਤੋ ਚੈੱਕ ਕਰ ਲਓ ਤੁਸੀਂ। ਥਣ ਕੱਲੇ ਕੱਲੇ ਆ, ਜਿਵੇਂ ਦਿਨ ਪਏ ਉਹ ਜਿਸ ਹਿਸਾਬ ਨਾਲ ਤਿਆਰੀ ਬਹੁਤ ਸੋਹਣੀ ਕਰ ਜਾਣੀ ਮੱਝ ਨੇ, ਕਰਮ ਵਾਲੀ ਨੇ।